ਗੂਜਰੀ ਮਹੱਲਾ ਤੀਜਾ ਤੀਜਾ ਏਕੋ ਨਾਮ ਨਿਧਾਨ ਪੰਡਤ।
ਕਈ ਪੋਠੋਹਾਰੀਏ ਲੋਕ ਗੂਜਰੀ ਮਹੱਲਾ ਤ੍ਰੈ, ਕਈ ਤਿੰਨ ਕਹਿ ਦਿੰਦੇ ਐ। ਇਸ ਕਰਕੇ ਸੰਕੇਤ ਤੀਜਾ ਅੱਖਰਾਂ 'ਚ ਲਿਖ ਕੇ ਵਿਖਾਇਆ ਵੀ ਨਾ ਤਾਂ ਗੂਜਰੀ ਮਹੱਲਾ ਤ੍ਰੈ ਕਹਿਣਾ ਤੇ ਨਾ ਤਿੰਨ ਕਹਿਣਾ, ਤੀਜਾ ਕਹਿਣਾ। ਇਸੇ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਨਾਵਾਂ, ਇਸ ਪ੍ਰਕਾਰ ਉਚਾਰਨਾ ਹੈ। ਪਾਤਸ਼ਾਹੀ ਦਸਵੀਂ ਕਹਿਣਾ, 10 ਨਹੀਂ ਕਹਿਣਾ। 10 ਕਹਿਣਾ 10 ਗਿਣਤੀ ਵੱਖੋ ਵੱਖਰੀ ਬਣੀ ਰਹੇਗੀ। ਇਸ ਕਰਕੇ ਤੀਜਾ ਤ੍ਰੈ ਦੇ ਥਾਂ ਪੋਠੋਹਾਰੀਏ ਤ੍ਰੈ ਕਹਿੰਦੇ, ਗੂਜਰੀ ਮਹੱਲਾ ਤ੍ਰੈ। ਗੁਜਰਾਤ ਦੇ ਜਿਹੜੇ ਲੋਕ ਹੈ, ਮਹਾਰਾਜ ਤੀਜਾ ਲਿਖ ਕੇ ਵਿਖਾਇਆ ਹੈ। ਇਸ ਕਰਕੇ ਗੂਜਰੀ ਮਹੱਲਾ ਤੀਜਾ ਤੀਜਾ ਕਹਿਣਾ ਹੈ, ਅੱਖਰਾਂ 'ਚ ਲਿਖਿਆ ਵੀ ਪੜ੍ਹਨਾ ਹੈ।
ਏਕੋ ਨਾਮ ਨਿਧਾਨ ਪੰਡਤ।
ਗੁਰੂ ਸਾਹਿਬ ਜੀ ਪੰਡਤ ਬੇਨੀ ਵਰਗੇ ਗੁਰੂ ਸਾਹਿਬ ਜੀ ਜੋ ਸ਼ਰਨ ਆਏ ਹੈ, ਉਹਨਾਂ ਨੂੰ ਪਰਮ ਪਵਿੱਤਰ ਉਪਦੇਸ਼ ਬਖਸ਼ਿਆ ਹੈ।
ਏਕੋ ਨਾਮ ਨਿਧਾਨ ਪੰਡਤ।
ਹੇ ਪੰਡਤ ਵਿਦਵਾਨ, ਪੰਡਾ ਬੁੱਧੀ ਜੀ ਦੀ ਤਤ ਸ਼ਾਸਤਰ ਦੇ ਸਿਧਾਂਤ ਜਾਣਨ ਨੂੰ ਕੁਸ਼ਲ ਹੋਵੇ, ਉਹਨੂੰ ਪੰਡਤ ਕਹੀਦਾ ਹੈ। ਸਤਿਗੁਰੂ ਜੀ ਨੇ ਕਿਹਾ, ਸੋ ਪੰਡਤ ਜੋ ਤਿਹਾਂ ਗੁਣਾ ਕੀ ਪੰਡ ਉਤਾਰੇ, ਜਿਹੜਾ ਤਿੰਨਾਂ ਗੁਣਾਂ ਦੀ ਪੰਡ ਨੂੰ ਲਾ ਦੇ ਉਹ ਪੰਡਤ ਹੁੰਦਾ ਹੈ। ਸੋ ਸੋ ਪੰਡਤ ਜੋ ਮਨ ਪ੍ਰਬੋਧੈ, RAM ਨਾਮ ਆਤਮ ਮੈਂ ਸੋਧੈ, ਇਹ ਪੰਡਤ ਦੇ ਲੱਖਣ ਕੀਤੇ ਹਨ ਹਜ਼ੂਰ ਨੇ। ਏਕੋ ਨਾਮ ਨਿਧਾਨ ਪੰਡਤ, ਹੇ ਪੰਡਤ ਵਿਦਵਾਨ, ਪੰਡਾ ਬੁੱਧੀ ਜੀ ਦੀ ਸਿਧਾਂਤ ਜਾਣਨ ਨੂੰ ਕੁਸ਼ਲ ਹੋਵੇ, ਇੱਕ ਨਾਮ ਹੀ ਖਜ਼ਾਨਾ ਹੈ। ਸੱਚੇ ਪਾਤਸ਼ਾਹ ਕਹਿੰਦੇ ਇੱਕ ਉਦਾਇਤ ਰੂਪ ਦਾ।
ਸੁਣ ਸਿੱਖ ਸੱਚ ਸੋਈ।
ਇਹ ਸਤਿਗੁਰਾਂ ਦੁਆਰਾ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸਰਵਣ ਕਰ ਅਤੇ ਫੇਰ ਸਿੱਖ ਮੰਨਣ ਕਰ ਸਿੱਖਿਆ ਨੂੰ, ਫੇਰ ਨਿਧਿਆਸਨ ਕਰ, ਕਮਾਈ ਕਰ, ਸੱਚ ਸੋਈ, ਫੇਰ ਸੱਚ ਸਰੂਪ ਦਾ ਸੋ ਉਸੇ ਦਾ ਤੂੰ ਰੂਪ ਹੋ ਜਾਏਗਾ। ਇਹ ਸੁਣ ਲਾ ਸਿੱਖਿਆ ਕਿ ਸੱਚਾ ਇੱਕੋ ਸੋ ਆਪ ਹੀ ਹੈ।
ਦੂਜੈ ਭਾਏ ਜੇਤਾ ਪੜ੍ਹੈ।
ਜਿਤਨਾ ਦੁਆਇਤ ਭਾਅ ਲੈ ਕੇ ਪੜ੍ਹੇਗਾ, ਪੜ੍ਹਾਈ ਕਰੇਗਾ,
ਪੜਤ ਗੁਣਤ ਸਦਾ ਦੁਖ ਹੋਈ।
ਚਾਹੇ ਤੂੰ ਪਾਠ ਪੜ੍ਹ ਲੈ ਵੇਦਾਂ ਦੇ, ਵਿਆਕਰਨ ਦੇ, ਚਾਹੇ ਗੁਣ ਤੋਂ ਉਹਨਾਂ ਦੇ ਅਰਥ ਸਿੱਖ ਲੈ, ਵਿਚਾਰ ਕਰ ਲੈ, ਸਦਾ ਆਤਮ ਆਨੰਦ ਦੀ ਪ੍ਰਾਪਤੀ ਦਾ ਸੁੱਖ ਨਹੀਂ ਤੈਨੂੰ ਹੋਣਾ। ਸਦਾ ਮੈਕੀ ਸੁਭਾਅ ਹੋਣੇ ਕਰਕੇ, ਈਰਖਾ ਕਰਕੇ, ਜਲਪਾ ਬਤੰਡਾਵਾਦ ਆਕਾਂ 'ਚ ਪੈਣੇ ਕਰਕੇ ਸਦਾ ਜੰਮਣ ਮਰਨ ਦੇ ਦੁੱਖ ਕਲੇਸ਼ਾਂ ਦੀ ਪ੍ਰਾਪਤੀ ਹੋਵੇਗੀ।
ਹਰ ਚਰਨੀ ਤੂੰ ਲਾਗ ਰਹੋ।
ਹੇ ਭਾਈ, ਹਰੀ ਦੇ ਚਰਨਾਂ ਕਮਲਾਂ ਤੋਂ ਚਿੱਤ ਨੂੰ ਜੋੜ ਕੇ ਲੱਗਾ ਰਹੋ ਹੇ ਪਿਆਰਿਆ।
ਗੁਰ ਸ਼ਬਦ ਸੋਝੀ ਹੋਈ।
ਇਹ ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਉਣੇ ਕਰਕੇ ਸੋਝੀ ਸਮਝ ਹੋਈ ਹੈ ਜਿਸ ਕਿਸੇ ਨੂੰ ਹੋਈ ਹੈ।
ਹਰ ਰਸ ਰਸਨਾ ਚਾਖ ਤੂੰ,
ਹੇ ਭਾਈ, ਹਰੀ ਦੇ ਰਸ ਨੂੰ ਹਿਰਦੇ 'ਚ ਵੀ ਵਸਾ ਤੇ ਰਸਨਾ ਕਰਕੇ ਵੀ ਚੱਖ ਧਾਰਨ ਕਰ ਤੂੰ, ਤਾਂ ਤੇਰਾ ਮਨ ਵਿਕਾਰਾਂ ਦੀ ਮੈਲ ਤੋਂ ਨਿਰਮਲ ਸ਼ੁੱਧ ਹੋ ਜਾਏਗਾ, ਮਲ ਵਿਖੇਪ ਆਦਿਕਾਂ ਤੋਂ।
ਤਾਂ ਮਨ ਨਿਰਮਲ ਹੋਈ। ਰਹਾਉ ਸਤਿਗੁਰ ਮਿਲਿਐ ਮਨ ਸੰਤੋਖੀਐ।
ਰਹਾਉ ਵਿਸਰਾਮ ਦੇ ਕੇ ਕਹਿੰਦੇ ਸਤਿਗੁਰਾਂ ਨਾਲ ਮਿਲ ਕਰਕੇ ਮਨ ਪੂਰਾ ਸੰਤੁਸ਼ਟ ਹੁੰਦਾ ਹੈ, ਨਹੀਂ ਤਾਂ ਸੰਤੋਖ ਨਹੀਂ ਆਉਂਦਾ। ਬਿਨਾਂ ਸੰਤੋਖ ਨਹੀਂ ਕੋਈ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਵੇਖਣੇ ਸੁਣਨੇ ਸੁੰਘਣੇ ਕਰਕੇ ਸੰਤੋਖ ਨਹੀਂ ਹੁੰਦਾ, ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਪੂਰਾ ਸੰਤੋਖ ਆਉਂਦਾ ਹੈ।
ਤਾਂ ਫਿਰ ਤ੍ਰਿਸ਼ਨਾ ਭੂਖ ਨਾ ਹੋਏ।
ਜਦੋਂ ਗੁਰਾਂ ਨਾਲ ਮਿਲ ਕੇ ਜੈਸਾ ਲਾਭ ਪ੍ਰਾਪਤ ਹੋਵੇ, ਜੋ ਤੂੰ ਦੇ ਤਹੀਂ ਇਹ ਤ੍ਰਿਪਤ ਹੈ, ਆਨ ਕਤੂ ਧਾਵੋ, ਇਹੋ ਜਿਹਾ ਸੰਤੋਖ ਜਦੋਂ ਆ ਗਿਆ ਫੇਰ
ਤਾਂ ਫਿਰ ਤ੍ਰਿਸ਼ਨਾ ਭੂਖ ਨਾ ਹੋਏ।
ਤੈਨੂੰ ਤ੍ਰਿਸ਼ਨਾ ਦੀ ਭੁੱਖ ਨਹੀਂ ਭਾਈ ਕਦੇ ਵੀ ਹੋਵੇਗੀ, ਲੱਗੇਗੀ।
ਨਾਮ ਨਿਧਾਨ ਪਾਇਆ,
ਇਹ ਨਾਮ ਦਾ ਖਜ਼ਾਨਾ ਜਿਨ੍ਹਾਂ ਨੂੰ ਗੁਰਾਂ ਦੇ ਪਾਸੋਂ ਪਾ ਲਿਆ ਹੈ, ਉਹ ਪਰਾਏ ਘਰ ਦੇਵੀ ਦੇ ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਢੋਲ ਢਮੱਕਾ ਸਰਵਰ ਦਾ, ਇਹ ਪਰਾਇਆ ਘਰਾਂ 'ਚ ਨਹੀਂ ਪੂਜਣ ਵਾਸਤੇ ਜਾਵੇਗਾ ਬਈ ਰੋਟੀ ਪਕਾਉਂਦੇ ਰਹਿਣ ਸੁਲਤਾਨ ਦੇ ਹੀ ਜੀ ਹਾਲਤ ਨਹੀਂ ਹੋਵੇਗੀ।
ਪਰ ਘਰ ਜਾਏ ਨਾ ਕੋਈ।
ਉਹ ਦੇਵੀ ਦੇਵਤਿਆਂ ਦੀ ਨਹੀਂ ਪੂਜਾ ਕਰੇਗਾ, ਪਰਾਏ ਘਰ ਜੂਨਾਂ ਵਿੱਚ ਨਹੀਂ ਜਾਵੇਗਾ, ਪਰਾਏ ਘਰ ਕਾਮ ਕ੍ਰੋਧ ਆਦਿਕਾਂ ਦੀ ਸੰਗਤ 'ਚ ਨਹੀਂ ਜਾਵੇਗਾ। ਪਰ ਘਰ ਗੁਰਮਤਿ ਤੋਂ ਉਲਟ ਜੋ ਪੁਰਸ਼ ਹੋਣਗੇ ਉਹਨਾਂ ਦੇ ਮਤਾਂ ਮਤਾਂਤਰਾਂ ਭੇਖਾਂ 'ਚ ਨਹੀਂ ਜਾਵੇਗਾ ਕੋਈ ਵੀ।
ਕਥਨੀ ਬਦਨੀ ਜੇ ਕਰੇ,
ਜੇ ਕੋਈ ਕਥਾ ਕਰਨੀ ਸਿੱਖ ਲਵੇ ਤੇ ਬਦਨੀ ਕਵੀਸ਼ਰੀ ਕਰਨੀ ਸਿੱਖ ਲਵੇ,
ਮਨਮੁਖ ਬੂਝ ਨਾ ਹੋਏ।
ਉਹ ਧਾਰਨਾ ਕਰੇ ਬਗੈਰ ਗੁਰਾਂ ਦੇ ਉਪਦੇਸ਼ ਤੋਂ ਭਾਵੇਂ ਕਿੰਨੀ ਕਥਾ ਕਰ ਲਵੇ, ਕਿੰਨੀ ਕਵੀਸ਼ਰੀ ਕਰ ਲਵੇ, ਤਾਂ ਵੀ
ਤਾਂ ਫਿਰ ਕਥ ਬੂਝ ਨਾ ਹੋਏ।
ਜੇ ਮਨ ਨੂੰ ਮੁਖੀ ਰੱਖੇ, ਮਨ ਦੇ ਆਖੇ ਹੀ ਲੱਗੇ, ਗੁਰਮੁਖ ਨਾ ਬਣੇ, ਤਾਂ ਬੂਝ ਸਮਝ ਨਹੀਂ ਹੋ ਸਕਦੀ ਪਰਮੇਸ਼ਰ ਦੀ।
ਸੋ ਮੂਰਖ ਗੁਰਮਤੀ ਘਟ ਚਾਨਣਾ,
ਗੁਰਮੁਖ ਜਿਨ੍ਹਾਂ ਨੂੰ ਗੁਰਮਤਿ ਦੀ ਪ੍ਰਾਪਤੀ ਉਹ ਗੁਰਮੁਖ ਬਣੇ ਹੈ, ਉਹਨਾਂ ਦੇ ਘਰ ਹਿਰਦੇ ਦੇ ਅੰਦਰ ਬ੍ਰਹਮ ਗਿਆਨ ਦਾ ਚਾਨਣਾ ਪ੍ਰਕਾਸ਼ ਹੋਇਆ ਹੈ।
ਹਰ ਨਾਮ ਪਾਵੈ ਸੋਏ।
ਉਹ ਪੁਰਖ ਭਾਈ ਗਿਆਨ ਕਰਕੇ ਪਰਮੇਸ਼ਰ ਦੇ ਨਾਮ ਦੀ ਜੀਵਨ ਮੁਕਤੀ ਵਾਸਤੇ ਪ੍ਰਾਪਤੀ ਕਰਦੇ ਸੋ ਪੁਰਖ।
ਸੁਣ ਸਾਸਤਰ ਤੂੰ ਨਾ ਬੁਝਹੀ,
ਹੇ ਭਾਈ, ਤੂੰ ਇਹ ਸੁਣਿਆ ਸਾਰੇ ਸ਼ਾਸਤਰ, 18 ਪੁਰਾਣ, 6 ਸ਼ਾਸਤਰ, ਫਿਰ ਵੀ ਤੂੰ ਸਮਝਦਾ ਨਹੀਂ ਹੈ ਆਪਣੇ ਆਤਮਾ ਨੂੰ।
ਤਾਂ ਫਿਰਹਿ ਬਾਰੋ ਬਾਰ।
ਤਾਂਹੀਏ 12 ਵਾਰਾਂ 'ਚ ਕਦੇ ਕੋਈ ਮੇਥੋਂ ਕਥਾ ਕਰਾ ਲਓ, ਕਦੇ ਕੋਈ ਮੈਨੂੰ ਇਹ ਪੂਜਾ ਦੇ ਦਿਓ, ਇਹ ਵਾਰ-ਵਾਰ ਤੁਰਿਆ ਫਿਰਦਾ। ਦੇਵੀ ਦੇਵਤਿਆਂ ਦੇ ਬਾਰ ਬਾਰ 'ਚ ਕਦੇ ਭੈਰੋਂ ਦੀ ਉਪਾਸਨਾ ਕਰ ਲਈ, ਕਦੇ ਹੋਰ ਕਿਸੇ ਦੇਵਤੇ ਨੂੰ ਮਨਾ ਲਿਆ, ਇਉਂ ਵਾਰ-ਵਾਰ ਜੂਨਾਂ ਜੂਨਾਂ 'ਚ ਭਰਮਦਾ ਫਿਰਦਾ ਹੈ ਤੇ ਵਾਰ-ਵਾਰ ਬਾਰਾਂ ਬਾਰਾਂ ਦਰਾਂ ਦਰਾਂ ਵਿੱਚ ਭਟਕਦਾ ਫਿਰਦਾ ਹੈ, ਵਾਰ-ਵਾਰ ਸੰਸਾਰ ਦੇ ਅੰਦਰ ਤਾਂਹੀਏ ਦੁਨੀਆ ਦੇ ਬਾਹਰ 'ਚ ਫਿਰਦਾ ਹੈ।
ਸੋ ਮੂਰਖ ਜੋ ਆਪ ਨਾ ਪਛਾਣਈ,
ਉਹਦਾ ਨਾਂ ਹੀ ਮੂਰਖ ਹੈ ਨਾ ਭਾਈ, ਜਿਹੜਾ ਆਪਣੇ ਆਤਮਾ ਦੀ ਪਛਾਣ ਨਾ ਕਰ ਸਕੇ।
ਸੱਚ ਨਾ ਧਰੇ ਪਿਆਰ।
ਮਹਾਰਾਜ ਆਤਮਾ ਦੀ ਪਛਾਣ ਕਿਵੇਂ ਹੁੰਦੀ? ਕਹਿੰਦੇ ਸੱਚੇ ਨਾਮ 'ਚ ਪਿਆਰ ਕਰੇ ਜੇ, ਸੋ ਸੱਚ ਵਿੱਚ ਪਿਆਰ ਨਹੀਂ ਧਾਰਦਾ ਹੈ ਜੋ ਪੁਰਖ।
ਸੱਚੈ ਜਗਤ ਡਹਿਕਾਇਆ।
ਸੱਚੇ ਪਾਤਸ਼ਾਹ ਨੇ ਜੀਆਂ ਦੀ ਕਰਨੀ ਅਨੁਸਾਰ ਜਿਹੇ ਜਿਹੇ ਮੰਦੇ ਚੰਗੇ ਕੰਮ ਕੀਤੇ ਹੈ, ਉਹਨਾਂ ਸਕਾਮੀਆਂ ਨੂੰ ਵੀ ਸਵਰਗ ਆਦਿਕਾਂ ਦੀ ਵਾਸ਼ਨਾ 'ਚ, ਮੰਦ ਕਰਮੀਆਂ ਨੂੰ ਟੇਢੀਆਂ ਜੂਨਾਂ 'ਚ ਭੜਕਾਉਣ ਰੂਪ ਇਹ ਸੱਚੇ ਨੂੰ ਉਹਨਾਂ ਦੇ ਕਰਮਾਂ ਦਾ ਫਲ ਦਿੱਤਾ। ਜਿਹਾ ਜਿਹਾ ਮੂੰਹ ਉਹੀ ਚਪੇੜ ਮਾਰੀ ਹੈ, ਡਹਿਕਾਇਆ ਭਟਕਾ ਦਿੱਤਾ ਹੈ।
ਕਹਿਣਾ ਕਛੂ ਨਾ ਜਾਏ।
ਉਸ ਮਹਾਰਾਜ ਨੇ ਸਾਰਿਆਂ ਨੂੰ ਕਰਮਾਂ ਦਾ ਜੋ ਫਲ ਦਿੱਤਾ ਹੈ। ਜੇ ਕਹੀਏ ਹੇ ਮਹਾਰਾਜ ਐ ਨਾ ਐ ਕਰ, ਇਹ ਮਹਾਰਾਜ ਨੂੰ ਆਪਣੇ ਵੱਲੋਂ ਕਹਿਣਾ ਨਹੀਂ ਕੋਈ ਜਾਂਦਾ। ਉਹ ਜਾਣਦਾ ਸੱਚੇ ਪਾਤਸ਼ਾਹ ਨੇ ਜਿਹੇ ਜਿਹੇ ਕਿਸੇ ਨੇ ਕਰਤੂਤ ਕੀਤੀ ਹੈ, ਉਹਦੇ ਅਨੁਸਾਰ ਫਲ ਭੁਗਤਾ ਰਿਹਾ ਹੈ।
ਨਾਨਕ ਜੋ ਤਿਸ ਭਾਵੈ ਸੋ ਕਰੇ,
ਇਹ ਆਪਾਂ ਨੂੰ ਕੀ ਚਾਹੀਦਾ ਹੈ ਕਿ ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਹੈ ਉਸ ਤਰ੍ਹਾਂ ਕਰੇ ਤਾਂ ਭਈ ਮੁਕਤ ਹੋਵੇਗਾ।
ਜਿਉ ਤਿਸ ਕੀ ਰਜਾਏ।
ਜਿਵੇਂ ਵੇਦ ਸ਼ਾਸਤਰਾਂ ਦੁਆਰਾ ਉਹਦੀ ਆਗਿਆ ਹੈ ਭਾਣਾ ਮੰਨਣ ਦੀ, ਇਸ ਤਰ੍ਹਾਂ ਚੱਲੇ ਤੇ ਫੇਰ ਇਹ ਡਹਿਕਣ ਤੋਂ ਭਟਕਣ ਤੋਂ ਹਟ ਜਾਂਦਾ ਹੈ, ਭੁੱਲਣੋਂ ਹਟ ਜਾਂਦਾ ਹੈ। ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਉਹ ਪਿੱਛੇ ਕਰਦਾ ਸੀ, ਅੱਗੇ ਨੂੰ ਹੁਣ ਜਿਵੇਂ ਉਹਦੀ ਰਜ਼ਾ ਹੋਈ ਕਰੇਗਾ, ਉਹਦਾ ਭਾਣਾ ਮੰਨਣਾ ਚਾਹੀਦਾ ਹੈ। ਗੁਰਮੁਖ ਤੇਰਾ ਭਾਣਾ ਭਾਵੈ। ਇਹ ਤੀਜੇ ਪਾਤਸ਼ਾਹ ਜੀ ਨੇ ਪਵਿੱਤਰ ਸ਼ਬਦ ਉਚਾਰੇ ਹਨ। ਸਤ।